ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੋਈ ਫੇਲ, ਡਰੱਗ ਮਾਫੀਆ ਕਾਲਜਾਂ ਤੋਂ ਪ੍ਰਾਇਮਰੀ ਸਕੂਲਾਂ ਦੇ ਵਿੱਚ ਹੋਇਆ ਦਾਖਲ, ਬਸਪਾ ਨੇ ਫਿਲੋਰ ਚ ਕੀਤਾ ਪੰਜਾਬ ਸਰਕਾਰ ਖਿਲਾਫ ਰੋਸ ਮਾਰਚ। ਬਸਪਾ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ ਪੰਜਾਬ ਸੰਭਾਲੋ ਮੁਹਿੰਮ ਨਾਲ ਸੰਗਤਾਂ ਨੂੰ ਜੁੜੇ ਰਹਿਣ ਦਾ ਦਿੱਤਾ ਸੱਦਾ। ਪੰਜਾਬ ਸਰਕਾਰ ਸ੍ਰੀ ਖੁਰਾਲਗੜ੍ਹ ਸਾਹਿਬ ਚੋਂ ਖੋਲੇ ਸ਼ਰਾਬ ਦੇ ਠੇਕੇ ਅਤੇ ਨਾਜਾਇਜ਼ ਬ੍ਰਾਂਚਾਂ ਤੁਰੰਤ ਬੰਦ ਕਰੇ, ਪੰਜਾਬ ਸੰਭਾਲੋ ਮੁਹਿੰਮ ਇਹੀ ਸਾਰੀਆਂ ਸਮੱਸਿਆਵਾਂ ਦਾ ਕਰੇਗੀ ਹੱਲ, ਕਿਹਾ ਬਸਪਾ ਦੇ ਸੂਬਾ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਨੇ। ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਫਿਲੋਰ ਦੇ ਵਿੱਚ ਵਿਸ਼ਾਲ ਰੋਸ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਵਿੱਚ ਖਾਸ ਤੌਰ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਦੋ ਹਜ਼ਾਰ ਬਾਈ ਦੀਆਂ ਚੋਣਾਂ 'ਚ ਇਹ ਕਹਿ ਕੇ ਪੰਜਾਬ ਅੰਦਰ ਆਈ ਸੀ ਕਿ ਸਾਡੀ ਸਰਕਾਰ ਤਿੰਨ ਮਹੀਨਿਆਂ ਵਿੱਚ ਪੰਜਾਬ 'ਚੋਂ ਡਰੱਗ ਮਾਫੀਆ ਦਾ ਖਾਤਮਾ ਕਰੇਗੀ, ਪਰੰਤੂ ਡਰੱਗ ਮਾਫੀਆ ਹੁਣ ਕਾਲਜਾਂ ਤੋਂ ਸਕੂਲਾਂ ਤੱਕ ਪਹੁੰਚ ਗਿਆ, ਜੋ ਕਿ ਪੰਜਾਬ ਦੇ ਲਈ ਗੰਭੀਰ ਚਿੰਤਾ ਦਾ ਵਿਸ਼ਾ ਹੈ। ਬਹੁਜਨ ਸਮਾਜ ਪਾਰਟੀ ਨੇ ਅੱਜ ਪੰਜਾਬ ਸਰਕਾਰ ਨੂੰ ਝੰਜੋੜਨ ਲਈ ਅਤੇ ਨੀਂਦ 'ਚੋਂ ਜਗਾਉਣ ਲਈ ਰੋਸ ਮਾਰਚ ਕੀਤਾ ਅਤੇ ਐਸਡੀਐਮ ਫਿਲੋਰ ਨੂੰ ਮੈਮੋਰੰਡਮ ਦਿੱਤਾ। ਇਸ ਮੌਕੇ ਪਾਰਟੀ ਦੇ state coordinator Shri Tirath Rajpura, advocate Balwinder Kumar state general secretary, Shri Gurmel Chumbarjit state general secretary, Shri Lal Chand state general secretary, Sarpanch Khushi Ram ਜ਼ਿਲ੍ਹਾ ਕੋਆਰਡੀਨੇਟਰ, ਵਿਧਾਨ ਸਭਾ ਫਿਲੌਰ ਦੇ ਇੰਚਾਰਜ ਜਗਦੀਸ਼ ਸ਼ੇਰਪੁਰੀ, ਬਸਪਾ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਵਿਰਦੀ ਜੀ, ਹੈਪੀ ਰੁੜਕਾ, ਸਰਪੰਚ ਸੁਖਵਿੰਦਰ ਚੱਲੀ, ਲੇਖ ਰਾਜ ਜਮਾਲਪੁਰੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਬਸਪਾ ਦੇ ਵਰਕਰ, ਸਮਰਥਕ ਅਤੇ ਸੀਨੀਅਰ ਆਗੂ ਮੌਜੂਦ ਸਨ। AP news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਔਰ ਦੇਵ ਰਾਜਪੁਰਾ ਜੀ, ਸਟੇਟ ਦੇ ਜਨਰਲ ਸੈਕਟਰੀ। ਇਹ ਰੋਸ ਮਾਰਚ ਫਿਲੌਰ ਦੇ ਵਿੱਚ ਇਸ ਕਰਕੇ ਰੱਖਿਆ ਕਿ ਬਹੁਜਨ ਸਮਾਜ ਪਾਰਟੀ ਨੇ ਪੰਦਰਾਂ ਮਾਰਚ ਨੂੰ ਫਗਵਾੜੇ ਦੀ ਧਰਤੀ ਤੋਂ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ।
ਔਰ ਉਹ ਮੁਹਿੰਮ ਪੰਜਾਬ ਦੇ ਕੋਨੇ-ਕੋਨੇ ਵਿੱਚ ਪੰਜਾਬ ਨੂੰ ਸੰਭਾਲਣ ਦੇ ਲਈ, ਸੰਗਤਾਂ ਨੂੰ ਇਕਜੁੱਟ ਕਰਨ ਦੇ ਲਈ ਅੱਗੇ ਵਧ ਰਹੀ ਹੈ। ਔਰ ਮੈਂ ਤੁਹਾਨੂੰ ਖਾਸ ਕਰਕੇ ਮੁਬਾਰਕਬਾਦ ਵੀ ਦੇਣੀ ਚਾਹੁੰਦਾ, ਪੰਜਾਬ ਦੀ ਸੱਤਾ ਪ੍ਰਾਪਤੀ ਵੱਲ ਨੂੰ ਵਧ ਰਹੀ ਹੈ। ਸੋ ਇਹ ਇੱਕ ਤੁਹਾਡੀ ਪੰਜਾਬ ਸੰਭਾਲੋ ਮੁਹਿੰਮ ਜੋ ਤੁਸੀਂ ਪੰਜਾਬ ਦੇ ਉਹਨਾਂ ਨੇ ਬਰਬਾਦ ਕਰਤਾ, ਤਬਾਹ ਕਰ ਦਿੱਤਾ, ਉਜਾੜ ਦਿੱਤਾ। ਧੀਆਂ ਦਾ ਸੁਹਾਗ ਬਚਾਉਣ ਲਈ
ਪਾਰਟੀ ਦੇ ਝੰਡੇ ਆ, ਉਹਨਾਂ ਨੂੰ ਉੱਪਰ ਉਠਾ ਕੇ ਬੇਨਤੀ ਆ ਸਾਰੇ ਸਾਥੀ, ਕੋਈ ਵੀ ਸਾਥੀ ਆਪਣਾ ਸਾਧਨ ਮਗਰ ਨਾ ਲੈ ਕੇ ਆਵੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
देश की नेता कैसी हो?
ਮਾਇਆਵਤੀ ਜੈਸੀ ਹੋ।
देश की नेता कैसी हो?
ਮਾਇਆਵਤੀ ਜੈਸੀ ਹੋ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਨਸ਼ਿਆਂ ਨੂੰ ਨਾ ਠੱਲ ਪਾਉਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ ਹਾਏ ਹਾਏ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
देश की नेता कैसी हो?
ਮਾਇਆਵਤੀ ਜੈਸੀ ਹੋ।
देश की नेता कैसी हो?
ਮਾਇਆਵਤੀ ਜੈਸੀ ਹੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ। ਦਾ ਸਾਡਾ ਧਰਨਾ ਪ੍ਰਦਰਸ਼ਨ, ਰੋਸ ਮਾਰਚ ਇਹ ਪੰਜਾਬ ਸਰਕਾਰ ਨੂੰ ਝੰਜੋੜਨੇ ਲਈ ਰੱਖਿਆ ਗਿਆ ਹੈ। ਪੰਜਾਬ ਸਰਕਾਰ ਨੂੰ ਉਹਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਲਈ ਰੱਖਿਆ ਗਿਆ ਹੈ। ਤੋ ਸਰਕਾਰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰੇ ਔਰ ਬਣਦੀ ਕਾਰਵਾਈ ਡਰੱਗ ਮਾਫੀਆ ਦੇ ਵਿਰੁੱਧ ਕਰੇ।
ਹਾਂਜੀ ਬਲਵਿੰਦਰ ਕੁਮਾਰ ਜੀ, ਅੱਜ ਨਸ਼ਿਆਂ ਦੇ ਮੁੱਦੇ ਤੇ ਹੋਰ ਮੁੱਦਿਆਂ ਨੂੰ ਲੈ ਕੇ ਜਿਹੜਾ ਬਸਪਾ ਵੱਲੋਂ ਮੋਰਚਾ ਅਹ, ਸਾਂਭਿਆ ਗਿਆ ਪੰਜਾਬ ਦੇ ਵੱਡੇ ਲੈਵਲ ਤੇ, ਕਰੀਮਪੁਰੀ ਸਾਹਿਬ ਆਪ ਪਹੁੰਚ ਰਹੇ ਸੀ।
ਦੇਖੋ, ਬਹੁਜਨ ਸਮਾਜ ਪਾਰਟੀ ਦੇ ਪੰਜਾਬ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੀ ਅਗਵਾਈ ਦੇ ਵਿੱਚ ਬਸਪਾ ਵੱਲੋਂ ਜਿਹੜੀ ਪੰਜਾਬ ਮੁਹਿੰਮ ਪੰਜਾਬ ਸੰਭਾਲੋ ਮੁਹਿੰਮ ਚਲਾਈ ਗਈ ਆ, ਉਹਦੇ ਤਹਿਤ ਪੰਜਾਬ ਭਰ ਦੇ ਵਿੱਚ ਲੋਕਾਂ ਨੂੰ ਲਾਮਬੰਦ ਕਰਕੇ ਜਿਹੜੀ ਇਹ ਪੰਜਾਬ ਦੀ ਕਾਨੂੰਨ ਵਿਵਸਥਾ ਖਰਾਬ ਕੀਤੀ ਜਾ ਰਹੀ ਆ, ਜਿਹੜੇ ਨਸ਼ੇ ਆ ਬਹੁਤ ਵੱਡੇ ਪੱਧਰ ਤੇ ਫੈਲਾਏ ਜਾ ਰਹੇ ਆ, ਉਹਦੇ ਖਿਲਾਫ ਇੱਕ ਜਿਹੜੀ ਆ ਅਸੀਂ ਹਲਕਾ ਵਾਈਜ਼ ਜਿਹੜੇ ਪ੍ਰੋਟੈਸਟ ਕਰ ਰਹੇ ਆ, ਇੱਕ ਮੁਹਿੰਮ ਚਲਾਈ ਗਈ ਆ। ਤੇ ਅੱਜ ਜਿਹੜਾ ਉਸ ਮੁਹਿੰਮ ਦੇ ਤਹਿਤ ਹਲਕਾ ਫਿਲੌਰ ਦੇ ਵਿੱਚ ਜਿਹੜਾ ਇੱਕ ਪ੍ਰੋਟੈਸਟ ਮਾਰਚ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੀ ਅਗਵਾਈ ਦੇ ਵਿੱਚ ਕੀਤਾ ਜਾ ਰਿਹਾ ਆ। ਔਰ ਜਿਸ ਤਰ੍ਹਾਂ ਪੰਜਾਬ ਸਰਕਾਰ ਨਸ਼ਿਆਂ ਦੇ ਮਸਲੇ ਦੇ ਵਿੱਚ ਵੀ ਨਸ਼ਿਆਂ ਦੇ ਖਾਤਮੇ ਦੇ ਮੁੱਦੇ ਨੂੰ ਲੈ ਕੇ ਸੱਤਾ ਵਿੱਚ ਆਈ ਸੀਗੀ ਆਪ, ਔਰ ਫਿਰ ਹੁਣ ਨਸ਼ਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਆ, ਪਰ ਪਾਰਟੀ ਇਹ ਮੰਨਦੀ ਆ ਵੀ ਇਹ ਸਾਰਾ ਫਰਜ਼ੀ ਆ, ਵੀ ਇੱਕ ਲੋਕਾਂ ਦੀ ਅੱਖਾਂ ਅੱਖਾਂ ਵਿੱਚ ਘੱਟਾ ਪਾਉਣ ਦਾ ਆ, ਪਰ ਜ਼ਮੀਨੀ ਤੌਰ ਤੇ ਪਹਿਲੇ ਨਾਲੋਂ ਵੱਧ ਜਿਹੜਾ ਨਸ਼ਾ ਵਿਕ ਰਿਹਾ ਆ ਔਰ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ ਕਿ ਪਹਿਲਾਂ ਅਸੀਂ ਪਿੰਡਾਂ ਵਿੱਚ ਸੁਣਦੇ ਹੁੰਦੇ ਸੀਗੇ, ਕਾਲਜਾਂ ਵਿੱਚ ਵੀ ਗੱਲ ਚੱਲ ਪਈ ਸੀ, ਪਰ ਹੁਣ ਫਿਲੌਰ ਦੇ ਹਲਕੇ ਦੇ ਵਿੱਚ ਪਿੰਡਾਂ ਵਿੱਚ ਸਕੂਲਾਂ ਤੱਕ ਜਾਣ ਦੇ ਜਿਹੜੇ ਮਾਮਲੇ ਸਾਹਮਣੇ ਆਏ ਆ, ਤੇ ਇੰਨੇ ਵੱਡੇ ਪੱਧਰ ਤੇ ਨਸ਼ਿਆਂ ਦੇ ਨਾਲ ਜਿਹੜੇ ਬੱਚਿਆਂ ਨੂੰ ਵੀ ਜਿਹੜਾ ਨਿਸ਼ਾਨਾ ਬਣਾਉਣ ਦਾ ਕੰਮ ਕੀਤਾ ਜਾ ਰਿਹਾ। ਇਸ ਕਰਕੇ ਇਹ ਸਾਰੇ ਵਿਰੋਧ ਦੇ ਵਿੱਚ ਔਰ ਜਿਹੜੀਆਂ ਸੂਬੇ ਦੇ ਵਿੱਚ ਲੁੱਟਾਂ ਖੋਹਾਂ ਹੋ ਰਹੀਆਂ ਆ, ਆਮ ਲੋਕਾਂ ਦੀਆਂ ਹਤਿਆਵਾਂ ਹੋ ਰਹੀਆਂ ਆ, ਔਰ ਖਾਸ ਕਰ ਜਿਹੜੇ ਦਲਿਤ ਆ ਜਲੰਧਰ ਦੇ ਵਿੱਚ ਜਿਹੜੇ ਉਹਨਾਂ ਦੇ ਅਤਿਆਚਾਰ ਕੀਤੇ ਜਾ ਰਹੇ ਆ, ਸਰਪੰਚਾਂ ਨੂੰ ਦਬਾਇਆ ਜਾ ਰਿਹਾ ਆ, ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅੱਜ ਜਿਹੜਾ ਪ੍ਰੋਟੈਸਟ ਮਾਰਚ ਕੀਤਾ ਜਾ ਰਿਹਾ।
ਜੀ ਆਇਆਂ ਸੋ ਬੇਨਤੀ ਆ, ਐਸਡੀਓ ਸਾਹਿਬ ਜੀ ਤੋਂ ਅੱਗੇ ਆ ਜਾਓ।
ਜਿਹੜਾ ਹਲਕਾ ਫਿਲੌਰ ਦੇ ਰੁੜਕਾ ਕਲਾਂ ਦਾ ਇੱਕ ਪਿੰਡ ਸੀ, ਉਹਦੇ ਸਕੂਲ ਦਾ ਇੱਕ ਮਸਲਾ ਹੈ, ਜਿਹੜੇ ਪ੍ਰਾਇਮਰੀ ਸਕੂਲ ਦੇ ਬੱਚੇ ਆ, ਉਹਨਾਂ ਵਿੱਚ ਜਿਹੜਾ ਹੈ ਨਸ਼ੇ ਦੀ ਵਰਤੋਂ ਦਾ ਬੜਾ ਜ਼ੋਰ ਸ਼ੋਰ ਦੇ ਨਾਲ ਜਿਹੜਾ ਮੁੱਦਾ ਸਾਹਮਣੇ ਆਇਆ ਸੀ, ਉਹ ਤੇ ਕੀ ਕਹੋਗੇ?
ਹੁਸਨ ਲਾਲ ਜੀ ਸੈਕਟਰ ਪ੍ਰਧਾਨ ਪਤੀ ਜੀ, ਰੂਪ ਲਾਲ ਜੀ ਅਲੀਹਰ, ਮੁਖਤਿਆਰ ਅਲੀਹਰ, ਸਾਰੇ ਸਾਥੀਆਂ ਨੂੰ ਜੀ ਆਇਆਂ, ਧੰਨਵਾਦ ਜੀ।
ਉਹੀ ਆ ਵੀ ਦੇਖੋ, ਜਦੋਂ ਜੇ ਇੰਨਾ ਇਸ ਇਸ ਪੱਧਰ ਤੱਕ ਵੀ ਜੇ ਨਸ਼ਾ ਫੈਲ ਗਿਆ ਵੀ ਜਿਹੜੇ ਬੱਚੇ ਆ, ਬੱਚਿਆਂ ਨੂੰ ਨਿਸ਼ਾਨਾ ਬਣਾਇਆ ਰਿਹਾ, ਸਾਡੇ ਬੱਚੇ ਸੁਰੱਖਿਅਤ ਹੈ ਨਹੀਂ। ਇੱਕ ਲੋਕਾਂ ਦੀ ਨੁਮਾਇੰਦਾ ਧਿਰ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਵੀ ਅਸੀਂ ਤੁਰੰਤ ਉਹਦੇ ਤੇ ਐਕਸ਼ਨ ਲੈ ਕੇ ਲੋਕਾਂ ਨੂੰ ਚੇਤੰਨ ਕਰੀਏ, ਲੋਕਾਂ ਨੂੰ ਇਸ ਬੁਰਾਈ ਦੇ ਖਿਲਾਫ, ਇਸ ਜਿਹੜੀ ਆਪਾਂ ਕਹਿ ਲੈਂਦੇ ਵੀ ਲੋਕਾਂ ਨੂੰ ਬਰਬਾਦੀ ਕਰਨ ਦਾ ਜਿਹੜਾ ਇਹ ਕੰਮ ਆ, ਇਹਦੇ ਬਾਰੇ ਲੋਕਾਂ ਨੂੰ ਜਾਗਰੂਕ ਕਰੀਏ ਔਰ ਸਰਕਾਰ ਤੇ ਦਬਾਅ ਬਣਾਈਏ ਤਾਂ ਕਿ ਇਹਨੂੰ ਰੋਕਿਆ ਜਾ ਸਕੇ। ਇਸ ਕਰਕੇ ਬਸਪਾ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿੱਦਾਂ ਹੀ ਇਹ ਮਸਲਾ ਧਿਆਨ ਵਿੱਚ ਆਇਆ ਤੇ ਪ੍ਰਧਾਨ ਜੀ ਨੇ ਅੱਜ ਦਾ ਇਹ ਪ੍ਰੋਗਰਾਮ ਦਿੱਤਾ ਤਾਂ ਕਿ ਇਹਨੂੰ ਅਸੀਂ ਰੋਕ ਸਕੀਏ।
ਇੱਕ ਮੈਂ ਮਨੀਸ਼ ਸਿਸੋਦੀਆ ਜਿਹੜਾ ਝਾੜੂ ਵਾਲਿਆਂ ਦਾ ਹੈਗਾ ਲੀਡਰ ਹੈਗਾ ਆ, ਉਹਨਾਂ ਵੱਲੋਂ ਨਾ ਸ਼ਾਮ ਰਾਮ ਭੰਡ ਜੇ ਕੁਛ ਵੀ ਜਿਹੜਾ ਹਰ ਤਰੀਕੇ ਨਾਲ ਜਿਹੜਾ ਸਤਾਈ ਦੀ ਇਲੈਕਸ਼ਨ ਜਿਹੜਾ ਜਿੱਤਣ ਵਾਸਤੇ ਜਿਹੜਾ ਬਿਆਨ ਦਿੱਤਾ ਗਿਆ, ਉਹ ਤੇ ਕੀ ਕਹੋਗੇ?
ਦੇਖੋ, ਆਪਾਂ ਜਿਹੜੇ ਜਿਹੜੇ ਦੇਖੋ, ਇੱਕ ਤਾਂ ਆਪਾਂ ਲੋਕਤਾਂਤਰਿਕ ਵਿਵਸਥਾ ਦੇ ਰਾਹੀਂ ਹੀ ਆਪ ਸੱਤਾ ਵਿੱਚ ਆਈ ਆ, ਇੱਕ ਉਹ ਇਹ ਗੱਲ ਸਮਝਣ, ਪਰ ਜਦੋਂ ਸੱਤਾ ਵਿੱਚ ਆ ਗਈ ਉਹ ਉਹ ਗੈਰ ਲੋਕਤਾਂਤਰਿਕ ਗੱਲਾਂ ਕਰ ਰਹੇ ਆ। ਇਸ ਕਰਕੇ ਜਿਹੜਾ ਹਿੰਸਾ ਆ, ਉਹਨੂੰ ਕਿਸੇ ਵੀ ਢੰਗ ਦੇ ਨਾਲ ਪ੍ਰਵਾਨ ਨਹੀਂ ਕਰ ਸਕਦੇ ਕੀਤਾ ਜਾ ਸਕਦਾ। ਤੇ ਇੱਕ ਤਰ੍ਹਾਂ ਪੰਜਾਬ ਦੇ ਲੋਕ ਜਿਨ੍ਹਾਂ ਨੇ ਸੱਤਾ 'ਚ ਲੈ ਕੇ ਆਇਆ, ਉਹਨਾਂ ਦੇ ਖਿਲਾਫ ਹਿੰਸਾ ਕਰਨ ਦੀ ਗੱਲ ਉਹਨੇ ਸਿਸੋਦੀਆ ਨੇ ਕੀਤੀ ਆ, ਜਿਹਨੂੰ ਅਸੀਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਪੰਜਾਬ ਦੇ ਲੋਕਾਂ ਨੂੰ ਜਵਾਬ ਦੇਣਾ ਚਾਹੀਦਾ ਇਹਦਾ ਸਖਤ, ਮਤਲਬ ਸਖਤੀ ਦੇ ਨਾਲ, ਕਿਉਂਕਿ ਬੜਾ ਪੰਜਾਬ ਵਿੱਚ ਇੱਕ ਪੰਜਾਬ ਇੱਕ ਬੜਾ ਸੰਵੇਦਨਸ਼ੀਲ ਜਿਹੜਾ ਸੂਬਾ ਆ ਔਰ ਆਪਾਂ ਲੰਬਾ ਸਮਾਂ ਜਿਹੜਾ ਸਰਕਾਰੀ ਹਿੰਸਾ ਦਾ ਜਿਹੜਾ ਸ਼ਿਕਾਰ ਰਹੇ ਆ, ਤੇ ਜੇ ਦੁਬਾਰਾ ਉੱਦਾਂ ਦੀਆਂ ਗੱਲਾਂ ਆਪ ਦੇ ਲੀਡਰਾਂ ਵੱਲੋਂ ਕੀਤੀਆਂ ਜਾ ਰਹੀਆਂ, ਇਹਦਾ ਬਸਪਾ ਵੀ ਸਖਤੀ ਨਾਲ ਵਿਰੋਧ ਕਰਦੀ ਆ ਤੇ ਲੋਕਾਂ ਨੂੰ ਵੀ ਜਿਹੜਾ ਸਖਤੀ ਨਾਲ ਵਿਰੋਧ ਕਰਨਾ ਚਾਹੀਦਾ।
ਬਸਪਾ ਵੱਲੋਂ ਪੰਜਾਬ ਭਰ ਵਿੱਚ ਇਹੋ ਜਿਹੇ ਜਿਹੜੇ ਆ ਮੋਰਚੇ ਜਿਹੜੇ ਆ ਉਹ ਕੱਢੇ ਜਾ ਰਹੇ ਹੈਗੇ ਆ, ਕਿਹੋ ਜਿਹਾ ਜਿਹੜਾ ਲੋਕਾਂ ਵੱਲੋਂ ਰਿਸਪੌਂਸ ਕਿਹੋ ਜਿਹਾ ਮਿਲ ਰਿਹਾ?
ਲੋਕਾਂ ਵੱਲੋਂ ਬਹੁਤ ਭਰਵਾਂ ਸਹਿਯੋਗ ਮਿਲ ਰਿਹਾ ਔਰ ਮੇਰੇ ਹਿਸਾਬ ਨਾਲ ਬਸਪਾ ਹੀ ਆ, ਤੁਸੀਂ ਸਾਰੇ ਦੇਖਦੇ ਆ ਵੀ ਜਿਹੜਾ, ਕਿਉਂਕਿ ਲੋਕ ਜਿਹੜੇ ਲੋਕ ਆ, ਜਦੋਂ ਸਰਕਾਰੀ ਤੰਤਰ ਲੋਕਾਂ ਤੇ ਅਤਿਆਚਾਰ ਕਰਦਾ, ਉਹਨਾਂ ਦੇ ਹੱਕ ਖੋਹੰਦਾ, ਉਹਨਾਂ ਦੇ ਖਿਲਾਫ ਹਿੰਸਾ ਕਰਨ ਦੀ ਗੱਲ ਕਰਦਾ ਜਾਂ ਵਿਰੋਧੀ ਧਿਰਾਂ ਦੇ ਲੋਕਾਂ ਨੂੰ ਨੱਪਿਆ ਜਾਂਦਾ, ਉਹਨਾਂ ਦੇ ਹੱਕ ਨੱਪੇ ਜਾਂਦੇ, ਤੇ ਲੋਕਾਂ ਵਿੱਚ ਕਈ ਵਾਰ ਆਪ ਸਮਰੱਥਾ ਨਹੀਂ ਹੁੰਦੀ।
ਸੈਕਟਰ ਗੜੇ ਤੋਂ ਸਾਡੇ ਦੋ ਵੀਰ ਜੀ ਮੋਨੀ ਸਾਹਿਬ, ਉਹ ਵੀ ਸਾਥੀਆਂ ਸਮੇਤ ਪਹੁੰਚੇ, ਉਹਨਾਂ ਦਾ ਧੰਨਵਾਦ। ਮਨਜਿੰਦਰ ਕਾਲਾ ਜੀ ਗੁਰਦਾਸਪੁਰ ਤੋਂ ਸੈਕਟਰ ਪ੍ਰਧਾਨ ਸਾਥੀਆਂ ਸਮੇਤ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਧਰਮਿੰਦਰ ਸੋਨੀ ਜੀ ਸੈਕਟਰ ਭਾਗ ਸਿੰਘਪੁਰੇ ਤੋਂ ਸਾਥੀਆਂ ਸਮੇਤ ਪਹੁੰਚੇ, ਆਸਾ ਤੋਂ ਪ੍ਰਧਾਨ ਸੋਨੀ ਜੀ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ।
ਲੋਕੀ ਸਮਝਦੇ ਤਾਂ ਹੁੰਦੇ ਵੀ ਸਾਡਾ ਧੱਕਾ ਹੋ ਰਿਹਾ, ਤੇ ਉਹਨਾਂ ਨੂੰ ਕਿਸੇ ਨਾ ਕਿਸੇ ਨੇ ਲੀਡ ਕਰਨਾ ਹੁੰਦਾ, ਕਿਸੇ ਧਿਰ ਨੇ ਲੀਡ ਕਰਨਾ ਹੁੰਦਾ। ਤਾਂ ਅਸੀਂ ਆਪਣੀ ਜ਼ਿੰਮੇਵਾਰੀ ਸਮਝ ਕੇ ਲੋਕਾਂ ਦੇ ਮੁੱਦਿਆਂ ਦੇ ਲੜਾਈ ਸ਼ੁਰੂ ਕੀਤੀ ਆ ਔਰ ਸਾਨੂੰ ਇਸ ਮੁੱਦੇ ਤੇ ਬਹੁਤ ਭਰਵਾਂ ਹੁੰਗਾਰਾ, ਤਦੇ ਬਹੁਤ ਵੱਡੇ ਪੱਧਰ ਤੇ ਆਮ ਲੋਕਾਂ ਦੇ ਇਕੱਠ ਹੋ ਰਿਹਾ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਔਰ ਅਸੀਂ ਲੋਕਾਂ ਦੇ ਹਿੱਤ ਨੂੰ ਪੂਰੀ ਤਰ੍ਹਾਂ ਸਮਰਪਿਤ ਆ ਔਰ ਉਹਨਾਂ ਨੂੰ ਇੱਕ ਵਧੀਆ ਜ਼ਿੰਦਗੀ ਦੇਣ ਦੇ ਲਈ, ਪੰਜਾਬ ਨੂੰ, ਇਹ ਲੋਕਾਂ ਨੂੰ ਇੱਕ ਖੁਸ਼ਹਾਲੀ ਵੱਲ ਲਿਜਾਣ ਦੇ ਲਈ ਅਸੀਂ ਪੂਰੀ ਆਪਣੀ ਬਾਹ ਲਾਵਾਂਗੇ।
ਮਹਿੰਦਰਪਾਲ ਜੀ ਕਹੇਂਗ, ਤਰਸੇਮ ਲਾਲ ਜੀ ਕਹੇਂਗ ਦੇ ਸੈਕਟਰ ਦੇ ਪ੍ਰਧਾਨ ਆ ਜਿਹੜੇ, ਉਹ ਵੀ ਸਾਥੀਆਂ ਸਮੇਤ ਪਹੁੰਚੇ ਆ। ਸੋਨੂ ਸ਼ਾਹਪੁਰ ਜੀ ਵੱਡੇ ਜੱਟ ਨਾਲ ਪਹੁੰਚੇ, ਉਹਨਾਂ ਦਾ ਵੀ ਧੰਨਵਾਦ। ਔਰ ਬਲਵੀਰ ਪਾਲਨੋ ਜੀ ਸੈਕਟਰ।
ਅੱਜ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਫਿਲੌਰ ਦੇ ਵਿੱਚ ਰੋਸ ਧਰਨਾ ਪ੍ਰਦਰਸ਼ਨ ਕੀਤਾ ਔਰ ਪ੍ਰਸ਼ਾਸਨ ਨੂੰ ਮੈਮੋਰੰਡਮ ਦਿੱਤਾ ਔਰ ਮੈਮੋਰੰਡਮ ਦੇ ਵਿੱਚ ਖਾਸ ਕਰਕੇ ਜੋ ਪੰਜਾਬ ਸਰਕਾਰ ਨੇ, ਆਮ ਪਾਰਟੀ ਨੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ 'ਚ ਵਾਅਦਾ ਕੀਤਾ ਸੀ ਕਿ ਅਸੀਂ ਤਿੰਨ ਮਹੀਨੇ 'ਚ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ, ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਡਰੱਗ ਮਾਫੀਆ ਕਾਲਜਾਂ ਤੋਂ ਸਰਕਾਰੀ primary school, senior secondary school ਵੱਲ ਨੂੰ ਜਿਹੜਾ ਵੱਧ ਰਿਹਾ, ਇਹ ਪੰਜਾਬ ਦੇ ਲਈ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ। ਇਹ ਸਾਡੀ ਜਨਰੇਸ਼ਨ ਨੂੰ ਖਤਮ ਕਰਨ ਦੀ ਇੱਕ ਗਹਿਰੀ ਸਾਜ਼ਿਸ਼ ਹੈ। ਤੋਂ ਬਹੁਜਨ ਸਮਾਜ ਪਾਰਟੀ ਜਨਰੇਸ਼ਨ ਬਚਾਉਣ ਲਈ ਸੜਕਾਂ ਤੇ ਆਈ ਆ, ਬਚਪਨ ਬਚਾਉਣ ਲਈ, ਜਵਾਨੀ ਬਚਾਉਣ ਲਈ, ਮਾਵਾਂ ਦੇ ਪੁੱਤ, ਧੀਆਂ ਦਾ ਸੁਹਾਗ, ਭੈਣਾਂ ਦੇ ਭਰਾ ਬਚਾਉਣ ਲਈ। ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਨੀਤੀ ਬਿਲਕੁਲ ਪ੍ਰੋਗਰਾਮ ਫੇਲ ਹੋ ਗਿਆ। ਇਸੇ ਮੁਹਿੰਮ ਦੇ ਦੌਰਾਨ ਜਿਹੜੇ ਆ ਸਤਾਈ ਮਰ ਗਏ ਮਜੀਠੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ, ਤਿੰਨ ਮਰ ਗਏ ਲੁਧਿਆਣੇ ਦੇ ਵਿੱਚ ਔਰ ਰੋਜ਼ਾਨਾ ਚਿੱਟੇ ਨਾਲ ਮਰ ਰਹੇ ਆ, ਪਰੰਤੂ ਸਰਕਾਰ ਪੋਲੀਟੀਕਲ ਰਾਜਨੀਤਿਕ ਦਲਾਂ ਦੇ ਵਿੱਚ ਕਾਇਮ ਕਰ ਲਈ। ਇਸ ਕਰਕੇ ਸਾਡਾ ਪੰਜਾਬੀਆਂ ਨੂੰ ਸੱਦਾ ਆ ਕਿ ਉਹ ਪੰਜਾਬ ਸੰਭਾਲੋ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦੇਣ। ਇਸ ਤੋਂ ਇਲਾਵਾ ਜਿਹੜੇ ਤਿੰਨ ਦਲਿਤਾਂ ਦੀ ਹੱਤਿਆ ਜਲੰਧਰ ਦਿਹਾਤੀ ਦੇ ਵਿੱਚ ਹੋ ਚੁੱਕੀ ਆ, ਪ੍ਰਸ਼ਾਸਨ ਗੂੜ੍ਹੀ ਨੀਂਦ ਸੁੱਤਾ ਪਿਆ। ਦੋਸ਼ੀ ਪਹਿਲਾਂ ਪੀਓ ਹੋ ਗਿਆ, ਪੀਓ ਹੋਣ ਤੋਂ ਬਾਅਦ ਉਹਨੇ ਦੂਸਰਾ ਕਤਲ ਕੀਤਾ, ਮਰਡਰ ਕੀਤਾ। ਪੰਜਾਬ ਸਰਕਾਰ ਨੂੰ ਸਾਡੀ ਇਹ ਚੇਤਾਵਨੀ ਵੀ ਆ, ਸਾਡਾ ਇਹ ਸਲਾਹ ਵੀ ਆ ਕਿ ਉਹ ਬਿਨਾਂ ਕਿਸੇ ਦੇਰੀ ਤੋਂ ਤਿੰਨੇ ਹੱਤਿਆਵਾਂ ਲਈ ਜ਼ਿੰਮੇਵਾਰ ਦੋਸ਼ੀਆਂ ਦੀ ਗ੍ਰਿਫਤਾਰੀ ਯਕੀਨੀ ਬਣਾਏ। ਔਰ ਇਸ ਤੋਂ ਇਲਾਵਾ ਬਠੋਈ ਕਲਾਂ ਦੇ ਵਿੱਚ ਜੋ ਗਰੀਬਾਂ ਦੇ ਨਾਲ ਹੋਇਆ ਕਿ ਸਾਢੇ ਗਿਆਰਾਂ ਲੱਖ ਰੁਪਇਆ ਜਮ੍ਹਾਂ ਕਰਾ ਲਿਆ, ਅਠਾਨਵੇਂ ਏਕੜ ਪੰਚਾਇਤ ਦੀ ਜ਼ਮੀਨ ਦੀ ਨਿਲਾਮੀ ਹੋਈ, ਪੈਂਤੀ ਏਕੜ ਦਲਿਤਾਂ ਨੂੰ ਉਹਨਾਂ ਦੇ ਨਾਂ ਤੇ ਉਹ ਨਿਲਾਮੀ ਅਲਾਟ ਹੋਈ, ਪੈਂਤੀ ਏਕੜ ਸਾਢੇ ਗਿਆਰਾਂ ਲੱਖ ਰੁਪਇਆ ਜਮ੍ਹਾਂ ਕਰਾ ਲਿਆ। ਬੀਡੀਓ ਆਫਿਸ ਦੇ ਵਿੱਚ ਹੀ ਡਰੱਗ ਆਪਣੇ ਲੈਂਡ ਮਾਫੀਆ ਨੇ ਉਹਨਾਂ ਦੇ ਉੱਪਰ ਹਮਲਾ ਕਰ ਦਿੱਤਾ। ਢਾਈ ਮਹੀਨੇ ਤੋਂ ਅਜੇ ਤੱਕ ਕੋਈ ਦੋਸ਼ੀ ਨਹੀਂ ਫੜਿਆ ਔਰ ਇੱਕ ਇੰਚ ਜ਼ਮੀਨ ਦਾ ਕਬਜ਼ਾ ਨਹੀਂ ਮਿਲਿਆ। ਉਹ ਸਾਢੇ ਗਿਆਰਾਂ ਲੱਖ ਰੁਪਏ ਜਮ੍ਹਾਂ ਕਰਾ ਕੇ ਲੁੱਟ ਹੋ ਕੇ ਕੁੱਟ ਖਾ ਕੇ ਘਰਾਂ 'ਚ ਬੈਠੇ ਆ। ਬੀਐਸਪੀ ਨੇ ਪਟਿਆਲੇ ਵੀ ਡੈਮੋਨਸਟ੍ਰੇਸ਼ਨ ਕੀਤਾ, ਲੇਕਿਨ ਅਸੀਂ ਇਹਨੂੰ ਸਟੇਟ ਦਾ ਮੁੱਦਾ ਬਣਾਵਾਂਗੇ ਔਰ ਪੰਜਾਬ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਦੋਸ਼ੀਆਂ ਵਿਰੁੱਧ ਕਾਰਵਾਈ ਕਰੇ, ਬਠੋਈ ਕਲਾਂ ਦੇ ਪੀੜਤ ਦਲਿਤਾਂ ਨੂੰ ਇਨਸਾਫ ਦੇਣ ਦਾ ਪ੍ਰਬੰਧ ਕਰੇ।
ਅੱਜ ਐਸਡੀਐਮ ਦਾ ਮੰਗ ਪੱਤਰ?
ਹਾਂਜੀ।
ਐਸਡੀਐਮ ਦਫ਼ਤਰ ਮੰਗ ਪੱਤਰ?
ਹਾਂਜੀ, ਅਸੀਂ ਅਸੀਂ ਤਾਂ ਸਰਕਾਰ ਨੂੰ ਝੰਜੋੜਨ ਲਈ ਸੜਕਾਂ ਤੇ ਆਏ ਔਰ ਅਸੀਂ ਉਹ ਲਿਖ ਕੇ ਵੀ ਦਿੱਤਾ ਕਿ ਅਸੀਂ ਕੀ ਕਹਿਣਾ ਚਾਹੁੰਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਜਿੱਥੇ ਫਿਲੌਰ ਦੇ ਪ੍ਰਸ਼ਾਸਨ ਦੀ ਡਿਊਟੀ ਆ ਇਹ ਨਿਭਾਵੇ, ਜਲੰਧਰ ਦੇ ਪ੍ਰਸ਼ਾਸਨ ਦੀ ਡਿਊਟੀ ਆ ਉਹ ਨਿਭਾਵੇ, ਬਾਕੀ ਜਿਹੜੇ ਮੁੱਦੇ ਸਟੇਟ ਨਾਲ ਜੁੜੇ ਹੋਏ ਆ ਉਹ ਪੰਜਾਬ ਸਰਕਾਰ ਨਿਭਾਵੇ।
ਆਪ ਦੇ ਨੁਮਾਇੰਦੇ ਦੀ ਵੀਡੀਓ ਬੜੀ ਵਾਇਰਲ ਹੋ ਰਹੀ ਆ ਮਨੀਸ਼ ਸਿਸੋਦੀਆ ਦੀ, ਨੇ ਦੋ ਹਜ਼ਾਰ ਸਤਾਈ ਬਾਰੇ ਕਿਹਾ ਹੈਗਾ ਕਿ ਸਾਨੂੰ ਜੋ ਵੀ ਸਾਨੂੰ ਵਰਤਣਾ ਪਿਆ, ਚਾਹੇ ਲਾਠੀ ਸਾਨੂੰ ਵਰਤਣੀ ਪਵੇ, ਜਿੱਦਾਂ ਵੀ ਸਾਨੂੰ ਤਾਕਤ ਵਰਤਣੀ ਪਵੇ, ਅਸੀਂ ਵਰਤਾਂਗੇ। ਉਹਦੇ ਬਾਰੇ ਤੁਹਾਡਾ ਕੀ ਬਿਆਨ ਹੈਗਾ?
ਦੇਖੋ, ਇਹ ਮੋਹਰ ਲੱਗੀ ਮੇਰੀ ਗੱਲ ਤੇ।
ਜੀ।
ਮੈਂ ਇਹ ਕਹਿੰਦਾ ਸੀ ਕਿ ਤਿੰਨ ਪਾਰਟੀਆਂ ਦੇ ਕਰਪਟ ਲੋਕ, ਤਿੰਨ ਤਿੰਨ ਪਾਰਟੀ ਕਾਂਗਰਸ, ਅਕਾਲੀ, ਭਾਜਪਾ, ਤਿੰਨਾਂ ਦੇ ਠੱਗ, ਤਿੰਨਾਂ ਦੇ ਭ੍ਰਿਸ਼ਟ ਲੋਕ, ਤਿੰਨਾਂ ਦੇ ਕ੍ਰਿਮੀਨਲ ਲੋਕਾਂ ਨੇ ਇਕੱਠੇ ਹੋ ਕੇ ਆਮ ਪਾਰਟੀ ਬਣਾਈ ਸੀ।
ਜੀ, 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 ਜੀ।
ਔਰ ਅੱਜ ਉਹ ਸਾਬਤ ਕਰ ਦਿੱਤਾ ਸਿਸੋਦੀਆ ਜੀ ਨੇ। ਦੰਡ ਪੇ ਮੁਕੱਦਮੇ ਝੂਠੇ ਦਰਜ ਕਰਨੇ ਪੈਣ, ਚਾਹੇ ਪੰਚਾਇਤਾਂ ਨੂੰ ਜੇਲ੍ਹਾਂ ਭੇਜਣਾ ਪਵੇ, ਤੋ ਇਹ ਸਰਕਾਰ ਦਾ ਜਗ ਜ਼ਾਹਰ ਹੋ ਗਿਆ। ਲੇਕਿਨ ਇਹ ਸਪਸ਼ਟ ਵੀ ਕਰਦਾ ਸਪਸ਼ਟ ਵੀ ਕਰਦਾ ਕਿ ਕੀਤੇ।
ਹੋਏ ਕੰਮਾਂ ਤੇ ਕੋਈ ਭਰੋਸਾ ਨਹੀਂ। ਸਰਕਾਰ ਇਹ ਮੰਨ ਚੁੱਕੀ ਆ ਕਿ ਕੰਮ ਦੇ ਆਧਾਰ ਤੇ ਕੋਈ ਵੋਟ ਨਹੀਂ ਮਿਲਣੀ, ਛਲ ਕਪਟ ਔਰ ਫਰੇਬ ਦੇ ਆਧਾਰ ਤੇ ਦੁਬਾਰਾ ਉਹ ਆਉਣਾ ਚਾਹੁੰਦੇ ਆ। ਲੇਕਿਨ ਪੰਜਾਬ ਹੁਣ ਜਾਗ ਚੁੱਕਾ ਹੈ ਔਰ ਪੰਜਾਬ ਜਿਹਨੀ ਅਠੱਤਰ ਸਾਲ ਕਾਂਗਰਸ, ਅਕਾਲੀ, ਬੀਜੇਪੀ, ਆਪ ਪੰਜਾਬ ਦੀ ਮਾਵਾਂ ਦੇ ਪੁੱਤਾਂ ਦੀਆਂ ਕਹੀਆਂ ਚੁੱਕ ਕੇ ਕਬਰਾਂ ਪੁੱਟੀਆਂ, ਦੋ ਲੱਖ ਪੁੱਤਾਂ ਦੇ ਸਿਵੇ ਬਾਲਣ ਦਾ ਕੰਮ ਕੀਤਾ। ਪੰਜਾਬ ਸੰਭਾਲੋ ਮੁਹਿੰਮ ਇਹਨਾਂ ਕੋਲੋਂ ਤੀਲਾਂ ਦੀ ਡੱਬੀ ਖੋਹ ਲਊਗੀ। ਅਸੀਂ ਪੰਜਾਬੀਆਂ ਨੂੰ ਬੇਨਤੀ ਕਰਦੇ ਆ ਕਿ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓ। ਇਹਨਾਂ ਤੋਂ ਜਿਹੜੇ ਰਿਲੇਸ਼ਨ ਨਹੀਂ, ਜਨਰੇਸ਼ਨ ਬਚਾਉਣ ਲਈ ਲੜਨੇ ਲਈ ਆਪਾਂ ਅੱਗੇ ਆਈਏ। ਪੰਜਾਬ ਨੂੰ ਉਜਾੜਨੇ ਵਾਲੇ ਇੱਕ ਪਾਸੇ ਹੋਣਗੇ, ਪੰਜਾਬ ਨੂੰ ਸੰਭਾਲਣੇ ਵਾਲੇ ਇੱਕ ਪਾਸੇ ਹੋਣਗੇ। ਧੰਨਵਾਦ।
ਭੀਮ ਜੈ ਭਾਰਤ। ਅੱਜ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਦੀ ਯੋਗ ਅਗਵਾਈ ਹੇਠ ਰੋਸ ਪ੍ਰਦਰਸ਼ਨ ਜਿਹੜਾ ਰੱਖਿਆ ਗਿਆ ਸੀ ਨਸ਼ਿਆਂ ਦੇ ਖਿਲਾਫ, ਜਿਹੜਾ ਫਿਲੌਰ ਅਤੇ ਹਲਕਾ ਰੁੜਕਾ ਕਲਾਂ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਵਿੱਚ ਵੀ ਜਿਹੜੇ ਬੱਚੇ ਨਸ਼ਾ ਕਰਦੇ ਫੜੇ ਗਏ ਸੀ, ਉਹਦੇ ਵਿਰੋਧ ਵਿੱਚ ਔਰ ਖੁਰਾਲਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਸ਼ਰਾਬ ਦੇ ਠੇਕੇ ਖੋਲ੍ਹੇ ਸਰਕਾਰ ਨੇ, ਉਹਦੇ ਵਿਰੋਧ ਦੇ ਵਿੱਚ ਔਰ ਹੋਰ ਬਠੋਈ ਕਲਾਂ ਦੇ ਮਸਲਿਆਂ ਦੇ ਉੱਤੇ ਸਰਕਾਰ ਵੱਲ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਸੀ। ਜਿੰਨੀਆਂ ਵੀ ਸੰਗਤਾਂ ਇੱਥੇ ਅੱਜ ਪ- ਇਸ ਅ, ਰੋਸ ਮਾਰਚ ਵਿੱਚ ਪਹੁੰਚੀਆਂ, ਮੈਂ ਆਪਣੇ ਵੱਲੋਂ ਬਹੁਜਨ ਸਮਾਜ ਪਾਰਟੀ ਹਲਕਾ ਫਿਲੌਰ ਦਾ ਇੰਚਾਰਜ ਹੋਣ ਦੇ ਤਰਫੋਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਪਾਰਟੀ ਪ੍ਰੋਗਰਾਮ ਦੇਵੇ, ਮੈਂ ਵਰਕਰਾਂ ਨੂੰ ਬੇਨਤੀ ਕਰਦਾ ਕਿ ਤਨਦੇਹੀ ਦੇ ਨਾਲ ਉਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਲਈ ਲਾਮਬੰਦ ਰਹਿਣ। ਜੈ ਭੀਮ, ਜੈ ਭਾਰਤ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।